ਅੱਜ ਨਕੋਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਦੇ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਉਹਨਾਂ ਦਾ ਆਸ਼ੀਰਵਾਦ ਲਿਆ ਤੇ ਇਹੀ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਆ, ਉਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਵੋਟ ਪਾ ਕੇ ਉਹਨਾਂ ਦੇ ਆਪਾਂ ਹੱਥ ਮਜ਼ਬੂਤ ਕਰੀਏ, ਕਿਉਂਕਿ ਨਕੋਦਰ ਦੀਆਂ, ਪੂਰੇ ਲੋਕ ਸਭਾ ਦੀਆਂ, ਜਲੰਧਰ ਦੀਆਂ ਜਿਹੜੀਆਂ ਸਮੱਸਿਆਵਾਂ ਬਹੁਤ ਹੀ ਜ਼ਿਆਦੀਆਂ ਆ। ਤੇ ਅੱਜ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਿਆਂ ਸਾਰਿਆਂ ਨੇ ਕਿਹਾ ਕਿ ਅੱਜ ਸਾਰਿਆਂ ਨੇ ਪ੍ਰਣ ਕੀਤਾ ਕਿ ਆਓ ਅੱਜ ਆਪਾਂ ਸਾਰੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਸਾਥ ਦਈਏ ਤੇ 1 ਜੂਨ ਨੂੰ ਜਿਹੜੀਆਂ ਚੋਣਾਂ ਹੋ ਰਹੀਆਂ ਆ, ਉਹਦੇ ਕਮਲ ਦੇ ਫੁੱਲ ਤੇ ਵੋਟ ਪਾ ਕੇ ਇਹਨਾਂ ਨੂੰ ਜਿਤਾਈਏ ਤੇ ਆਪਣੀਆਂ ਜਿਹੜੀਆਂ ਮੁਸ਼ਕਿਲਾਂ ਦਾ ਦਿੱਲੀ ਦੇ ਵਿੱਚ ਇਹਨਾਂ ਨੂੰ ਕੈਂਡੀਡੇਟ ਬਣਾ ਕੇ ਭੇਜੀਏ ਤੇ ਆਪਣੀ ਜਿਹੜੀਆਂ ਮੁਸ਼ਕਿਲਾਂ ਦਾ ਹੱਲ ਕਰਵਾਈਏ। ਤੇ ਅੱਜ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ, ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਵਰਕਰਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਸਭ ਨੂੰ ਇੱਕ ਬੇਨਤੀ ਅਪੀਲ ਕਰਦਾ ਹਾਂ ਕਿ ਆਓ ਇਸ ਵਾਰ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ, ਕਿਉਂਕਿ ਸਾਡੀ ਆਵਾਜ਼ ਦਿੱਲੀ ਤੱਕ ਜਾਵੇ ਤੇ ਸਾਡੇ ਪੰਜਾਬ ਨੂੰ ਪਹਿਲਾਂ ਵਾਲਾ ਖੁਸ਼ਹਾਲ ਬਣਾ ਸਕੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਉਦਘਾਟਨ ਕੀਤਾ ਦਫ਼ਤਰ ਦਾ, ਇਹਦੇ ਬਾਰੇ ਕੀ?
ਦੇਖੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਕਿਹੜਾ ਆ, ਅੱਜ ਭਾਰਤੀ ਜਨਤਾ ਪਾਰਟੀ ਕਿਹੜੀ ਲੋਕ ਸਭਾ ਜਲੰਧਰ ਤੋਂ ਚੋਣ ਆ ਗਈ ਹੈ, ਉਹਦੇ ਲਈ ਵਿਧਾਨ ਸਭਾ ਨਕੋਦਰ ਦਾ ਦਫ਼ਤਰ ਦਾ ਕਿਹੜਾ ਅੱਜ ਸ਼ੁਰੂਆਤ ਕੀਤੀ ਗਈ ਗੁਰੂ ਸਾਹਿਬ ਦੀ ਹਜ਼ੂਰੀ 'ਚ। ਅੱਜ ਪੂਰੇ ਹਲਕੇ ਨੂੰ ਔਰ ਸਾਰਿਆਂ ਨੂੰ ਅੱਜ ਇਸ ਗੱਲ ਲਈ ਬੇਨਤੀ ਕੀਤੀ ਗਈ ਸੀ ਕਿ ਅੱਜ ਸ਼ੁਰੂਆਤ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੀ, ਔਰ ਅੱਜ ਦਫ਼ਤਰ ਦੀ ਕਿਹੜਾ ਸ਼ੁਰੂਆਤ ਦੇ ਨਾਲ ਨਾਲ ਹੀ ਕਿਹੜਾ ਦਫ਼ਤਰ ਦੇ ਸਾਰੀਆਂ ਜੋ ਜੋ ਕੰਮ ਹੋਣਗੇ, ਸ਼ੁਰੂਆਤ ਕਰਤੀ ਹੈ। ਔਰ ਅੱਜ ਤੋਂ ਕਿਹੜਾ ਭਾਰਤੀ ਜਨਤਾ ਪਾਰਟੀ ਦਾ ਨਕੋਦਰ ਦੇ ਵਿੱਚ ਨੂਰਮਹਿਲ ਰੋਡ ਪ੍ਰੇਮ ਸਕੁਏਅਰ ਦੇ ਵਿੱਚ ਦਫ਼ਤਰ ਖੁੱਲ੍ਹ ਗਿਆ ਹੈ ਜੀ।
ਤੇ ਪੇਪਰ ਭਰਨ ਦੀ?
ਦੇਖੋ, ਉਹ ਕਿਹੜਾ ਨੋਮੀਨੇਸ਼ਨ ਦੀ ਕਿਹੜੀ ਗੱਲ ਹੋਏਗੀ, ਉਹ ਪਾਰਟੀ ਲੈਵਲ ਤੇ, ਪੰਜਾਬ ਲੈਵਲ ਤੇ ਜਾਖੜ ਸਾਹਿਬ ਔਰ ਸਾਰੀ ਪਾਰਟੀ ਡਿਸਾਈਡ ਕਰੇਗੀ ਕਿੱਦਣ ਰਿੰਕੂ ਜੀ, ਸੁਸ਼ੀਲ ਰਿੰਕੂ ਜੀ ਆਪਣੇ ਨੋਮੀਨੇਸ਼ਨ ਫਾਈਲ ਕਰਨ ਜਾ ਰਿਹਾ ਜੀ।
ਅੱਛਾ, ਜਿਹੜੀਆਂ ਅੱਜ ਖਬਰਾਂ ਕਾਫੀ ਉੱਡ ਰਹੀਆਂ ਕਿ ਭਾਜਪਾ ਦਾ ਪਿੰਡਾਂ ਵਿੱਚ ਕਿਸਾਨ ਜਿਹੜਾ ਵਿਰੋਧ ਕਰ ਰਿਹਾ, ਕੀ ਸੱਚੀ ਇਹ ਹੋ ਰਿਹਾ ਜਾਂ?
ਉਹ ਦੇਖੋ ਜੀ, ਪੰਜਾਬੀ ਬੜੇ ਭੋਲੇ ਭਾਲੇ ਨੇ, ਭਾਜਪਾ ਦਾ ਕੋਈ ਵਿਰੋਧ ਨਹੀਂ। ਤੁਸੀਂ ਆਹ ਚੋਣਾਂ ਦੇਖਣੀਆਂ ਜੀ, ਪਹਿਲੀ ਤਰੀਕ ਨੂੰ ਵੋਟ ਕਾਸਟ ਹੋਣੀ ਔਰ 4 ਤਰੀਕ ਨੂੰ ਨਤੀਜੇ ਹੋਣਗੇ। ਪਿੰਡਾਂ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਉੱਥੋਂ ਵੱਡਾ ਹੁੰਗਾਰਾ ਕਿਹੜਾ ਮਿਲਦਾ ਆ ਰਿਹਾ ਇਸ ਟਾਈਮ ਸਾਰਾ ਕੁਝ। ਸੋ ਉਮੀਦ ਕਰਦੇ ਹਾਂ ਕਿ ਕਿਹੜੀ ਇਸ ਵਾਰੀ ਜਿੱਤ ਕਿਹੜੀ ਆ, ਗੁਰੂ ਸਾਹਿਬ ਜੀ ਦੇ ਆਸ਼ੀਰਵਾਦਾਂ ਨਾਲ ਸੁਸ਼ੀਲ ਰਿੰਕੂ ਜੀ ਦੀ ਔਰ ਭਾਰਤੀ ਜਨਤਾ ਪਾਰਟੀ ਦੀ ਹੋਵੇਗੀ, ਕਿਉਂਕਿ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਕਿਹੜਾ ਸਾਰਿਆਂ ਨੇ ਦੇਖ ਲਿਆ ਜੀ, ਸਾਰਿਆਂ ਨੂੰ ਪਰਖ ਪੁਰਖ ਕੇ ਦੇਖ ਲਿਆ।
ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਿੰਨੇ ਝੂਠੇ ਵਾਅਦੇ ਔਰ ਝੂਠੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ, ਉਹ ਆਪਣੇ ਲੋਕਾਂ ਦੇ ਸਾਹਮਣੇ ਹੀ ਆ ਜੀ ਸਾਰੇ ਦਾ ਸਾਰਾ। ਰਹਿ ਗਈ ਗੱਲ, ਉਹ ਆਪਣੇ ਕਾਂਗਰਸ ਤੋਂ ਕੈਂਡੀਡੇਟ ਨੇ ਮਿਸਟਰ ਚੰਨੀ। ਦੇਖੋ, ਇੱਕ ਉਹਨਾਂ ਨੇ ਬੀਤੇ ਦਿਨੀਂ ਇੱਕ ਬਹੁਤ ਘਟੀਆ ਸਟੇਟਮੈਂਟ ਦਿੱਤੀ ਜਿਹੜੀ ਜਵਾਨਾਂ ਲਈ ਦਿੱਤੀ ਆ। ਜੋ ਪਿੱਛੇ ਜਿਹੇ ਜੰਮੂ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਜਿਹੜੀ ਹਿੰਦੁਸਤਾਨ ਦੀ ਫੋਰਸ ਦੇ ਨਾਲ, ਔਰ ਉਹਨਾਂ ਨੇ ਇਹ ਕਿਹਾ ਕਿ ਭਾਜਪਾ ਇਹ ਕੁਛ ਕਰਾਂਦੀ ਆ। ਉਹਨਾਂ ਨੂੰ ਇਹ ਸ਼ਰਮ ਨਹੀਂ ਆਈ? ਸਿੱਖ ਰੈਜੀਮੈਂਟ ਦੇਖੋ ਜੀ ਫੋਰਸ ਦਾ, ਸਾਡੇ ਹਿੰਦੁਸਤਾਨ ਦੀ ਉਹ ਫੋਰਸ ਆ। ਕਿ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਅਸੀਂ ਦੇਸ਼ ਦੇ ਕਿਹੜੇ ਆ ਸੈਨਿਕ ਮਰਵਾਉਣ ਲਈ ਬੈਠੇ ਆ? ਯਾਰ, ਤੁਸੀਂ ਇੱਕ ਮੁੱਖ ਮੰਤਰੀ ਰਹੇ ਹੋ ਪੰਜਾਬ ਦੇ, ਆਪਣੀ ਭਾਸ਼ਾ ਦੀ ਵਰਤੋਂ ਉਨੀ ਕਰਨੀ ਚਾਹੀਦੀ ਹੈ ਜਿਹਦੇ ਨਾਲ ਲੋਕਾਂ ਨੂੰ ਚੰਗੀ ਲੱਗੇ। ਮੈਨੂੰ ਇਹ ਨਿੱਜੀ ਤੌਰ ਤੇ ਲੱਗਦਾ ਕਿ ਕਿਹੜੀ ਉਹਨਾਂ ਨੇ ਭਾਸ਼ਾ ਦਾ ਵਰਤੋਂ ਕੀਤਾ, ਇਹਦਾ ਬਿਲਕੁਲ ਲੋਕ ਵੀ ਵਿਰੋਧ ਕਰਨਗੇ ਕਿ ਜਿਹੜਾ ਮੁੱਖ ਮੰਤਰੀ ਰਹਿ ਚੁੱਕਾ ਹੋਵੇ, ਉਹ ਹਿੰਦੁਸਤਾਨ ਦੀ ਕਿਹੜੀ ਫੋਰਸਸ ਬਾਰੇ ਐਡੇ ਮਾੜੇ ਸ਼ਬਦ ਬੋਲਦਾ।
ਹੋਰ ਸੀ ਗੱਲ ਕਿ
ਕੀ ਭਾਜਪਾ ਸੂਬੇ ਦੇ ਵਿੱਚ ਮਜ਼ਬੂਤ ਹੋ ਰਹੀ ਹੈ ਪਹਿਲੇ ਦੇ ਸਾਲਾਂ ਨਾਲੋਂ?
ਦੇਖੋ, ਭਾਜਪਾ ਬਿਲਕੁਲ ਵਿਸਥਾਰ ਚ ਆ ਰਹੀ ਹੈ ਜੀ। ਆਪਾਂ ਦੇਖਦੇ ਪਏ ਪੰਜਾਬ ਦੇ ਕੀ ਹਾਲਾਤ ਨੇ। ਅੱਜ ਦੀ ਡੇਟ ਨੂੰ ਭਾਜਪਾ ਘਰ ਘਰ ਦੇ ਵਿੱਚ ਆ। ਤੁਸੀਂ ਬਾਕੀ ਕੀ ਜਾਣਾ, ਨਕੋਦਰ ਦੀ ਗੱਲ ਕਰ ਲੈਂਦੇ, ਨੂਰਮਹਿਲ, ਬਿਲਗਾ, ਇੱਧਰੋਂ ਕਿਹੜੇ ਵੀ ਏਰੀਏ ਤੁਸੀਂ ਵੱਡੇ ਸ਼ਹਿਰਾਂ
ਮੈਂ ਇੱਕ ਗੱਲ ਕਰ ਰਿਹਾ ਸੀ, ਜਿਹੜਾ ਅੱਜ ਜਿਹੜੀ ਆਮ ਪਾਰਟੀ ਸਰਕਾਰ ਆਈ, ਉਦੋਂ ਤੋਂ ਲੈ ਕੇ ਕ੍ਰਾਈਮ ਜਿਹੜਾ ਬਹੁਤ ਜ਼ਿਆਦਾ ਵਧਿਆ। ਕੱਲ੍ਹ ਵੀ ਇੱਥੇ ਜਿਹੜਾ ਅੰਬੇਦਕਰ ਚੌਕ ਦੇ ਇੱਕ ਮੁੰਡੇ ਨੂੰ ਵੱਢ ਗਏ। ਜੇ ਭਾਜਪਾ ਸਰਕਾਰ ਆਉਂਦੀ, ਕੀ ਪਹਿਲ ਦੇ ਆਧਾਰ ਤੇ ਕ੍ਰਾਈਮ ਨੂੰ ਨੱਥ ਪਏਗੀ?
ਸਰ ਦੇਖੋ, ਭਾਜਪਾ ਦੀ ਆਪਾਂ ਗੱਲ ਕਰੀਏ, ਯੂਪੀ ਦੇ ਵਿੱਚ ਤੁਸੀਂ ਯੋਗੀ ਜੀ ਦਾ ਰਾਜ ਦੇਖ ਹੀ ਲਿਆ ਜੀ। ਪੁਸ਼ਤਾਂ 'ਚ ਨਾ ਜੀ ਪੱਕੇ ਲੈਂਟਰ ਪਾ ਕੇ ਬੈਠੇ ਸੀ, ਕ੍ਰਾਈਮ ਕਿਹੜੇ ਕਰਦੇ ਸੀਗੇ। ਅੱਜ ਉਹ ਕ੍ਰਾਈਮ ਕਰਨ ਵਾਲਾ ਦਿਖਦਾ ਨਹੀਂ। ਇਹ ਨੀਤ ਔਰ ਨੀਤੀ ਜਿਹੜੀਆਂ ਨੇ, ਉਹ ਸੂਬਿਆਂ ਨੂੰ ਔਰ ਦੇਸ਼ ਨੂੰ ਚਲਾਉਂਦੇ ਨੇ। ਨਾ ਆਮ ਆਦਮੀ ਪਾਰਟੀ ਕੋਲ ਨੀਤ ਹੈ ਔਰ ਨਾ ਨੀਤੀ ਹੈ। ਇਹ ਦੋਨਾਂ 'ਚ ਵਿਫਲ ਹੋਈ ਆ, ਫੇਲ ਹੋਈ ਆ। ਆਉਣ ਵਾਲਾ ਵਕਤ ਕਿਹੜਾ ਆ, ਲੋਕ ਨਰਿੰਦਰ ਭਾਈ ਮੋਦੀ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਤੇ ਯਕੀਨ ਕਰ ਰਹੇ ਨੇ ਔਰ ਉਹ ਇੰਨੀ ਸੋਚ ਲੈ ਕੇ ਬੈਠੀ ਜੀ ਜਨਤਾ ਕਿ ਇੱਕੋ ਇੱਕ ਸਾਡੇ ਪੰਜਾਬ ਨੂੰ ਔਰ ਸਾਡੇ ਸੂਬੇ ਨੂੰ ਬਚਾ ਸਕਦਾ ਹੈ, ਉਹ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ।
ਲਾਸਟ ਕੀ ਅਪੀਲ ਕਰੋਗੇ ਵੋਟਰਾਂ ਨੂੰ?
ਮੈਂ ਦੇਖੋ ਸਾਰੇ ਇਲਾਕਾ ਨਿਵਾਸੀਆਂ ਨੂੰ, ਨਕੋਦਰ ਹਲਕਾ ਵਾਸੀਆਂ ਨੂੰ, ਜਲੰਧਰ ਸਾਊਥ ਦਾ ਜਿੰਨੀ ਸਾਡੀ ਬੈਲਟ ਹੈ ਸ਼ਾਹਕੋਟ, ਸਾਰਿਆਂ ਨੂੰ ਕਹਿਣਾ ਕਿ ਆਪਾਂ ਸਾਰਿਆਂ ਨੂੰ ਪਰਖ ਪੁਰਖ ਲਿਆ ਜੀ। ਹੁਣ ਪਰਖਣ ਦਾ ਵਕਤ ਨਹੀਂਗਾ। ਹੁਣ ਸਿਰਫ ਇੱਕ ਆਪਣੇ ਮਨ ਨੂੰ ਹੱਥ ਰੱਖ ਕੇ ਇੱਕ ਸੋਚ ਹੈ ਕਿ ਸਾਨੂੰ ਪੰਜਾਬ ਨੂੰ ਔਰ ਦੇਸ਼ ਨੂੰ ਕਿਵੇਂ ਬਚਾਉਣਾ ਹੈ। ਉਹਦੇ ਲਈ ਇੱਕੋ ਇੱਕ ਹੱਲ ਹੈ, ਨਰਿੰਦਰ ਭਾਈ ਮੋਦੀ। ਭਾਜਪਾ ਨੂੰ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਸਾਡੇ ਲਈ ਇਹ ਬਹੁਤ ਮੰਦਭਾਗੀਆਂ ਘਟਨਾਵਾਂ ਪਹਿਲਾਂ ਰਹੀਆਂ ਹੈ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ ਕਦੀ ਵੀ ਭਾਜਪਾ ਦਾ ਜਿੱਤ ਕੇ ਸੈਂਟਰ ਦੇ ਵਿੱਚ ਨਹੀਂ ਗਿਆ। ਅਸੀਂ ਤਾਂ ਬਗਾਨੇ ਐਮਪੀਆਂ ਦੇ ਕੋਲੋਂ ਕੰਮ ਕਰਾਉਂਦੇ ਰਹੇ, ਉਹਨਾਂ ਦੀਆਂ ਮਿੰਨਤਾਂ ਕਰਦੇ ਸੀ। ਅੱਜ ਜੇ ਸਾਡਾ ਜਲੰਧਰ ਲੋਕ ਸਭਾ ਦਾ ਮੈਂਬਰ ਆਫ ਪਾਰਲੀਮੈਂਟ ਸੁਸ਼ੀਲ ਰਿੰਕੂ ਜਿੱਤ ਕੇ ਜਾਂਦਾ, ਬਹੁਤ ਵੱਡੀ ਚੁਣੌਤੀ ਭਾਰਤੀ ਜਨਤਾ ਪਾਰਟੀ ਲਈ ਵੀ ਹੋਣੀ ਆ, ਕਿਉਂਕਿ ਸਾਡੇ ਵਿਕਾਸ ਤਾਂ ਕਦੀ ਹੋਇਆ ਨਹੀਂ, ਬਾਕੀ ਪਾਰਟੀਆਂ ਨੇ ਕਰਾਇਆ ਨਹੀਂ। ਔਰ ਇਹ ਚੁਣੌਤੀ ਕਿਹੜੀ ਹੋਊਗੀ ਸਾਡੀ, ਇਹ ਚੁਣੌਤੀ ਦੇ ਵਿੱਚ ਹੀ ਅਸੀਂ ਸਾਰੇ ਕੰਮ ਕਰਵਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ ਸੁਸ਼ੀਲ ਰਿੰਕੂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ, thank
Khalsa, Shri Waheguru ji Ki Fateh.
ਆਪਾਂ ਨੂਰਮਹਿਲ ਤੋਂ ਦੀਪੂ ਜੌਹਰ। ਬਹੁਤ ਹੀ ਜ਼ਿਆਦਾ ਇਸ ਵਾਰ ਬਹੁਤ ਹੀ ਮੋਦੀ ਸਰਕਾਰ ਦੀ ਵਧੀਆ ਤਰੀਕੇ ਨਾਲ ਜਿੱਤ ਹੋਊਗੀ ਤੇ ਅਸੀਂ ਬਹੁਤ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਦੌਰਾ ਕੀਤਾ ਹੈ ਜੀ। ਉਹਦੇ ਵਿੱਚ ਜੋ ਲੋਕਾਂ ਦੀ ਸਮੱਸਿਆ ਵਾ, ਬਹੁਤ ਹੀ ਪਹਿਲੀ ਪਾਰਟੀਆਂ ਵੱਲੋਂ ਲੋਕਾਂ ਨੂੰ ਬਹੁਤ ਹੀ ਗੁੰਮਰਾਹ ਕੀਤਾ ਗਿਆ, ਝੂਠੇ ਵਾਅਦੇ ਕੀਤੇ ਗਏ, ਜਿਹਦੇ ਵਿੱਚ ਕਿ ਕੋਈ ਵੀ ਕਿਸੇ ਦਾ ਵਾਅਦਾ ਪੂਰਾ ਨਹੀਂ ਕੀਤਾ ਗਿਆ। ਲੋਕੀ ਇੰਨੇ ਪਰੇਸ਼ਾਨ ਹੋ ਚੁੱਕੇ ਆ ਜੀ। ਇਸ ਵਾਰੀ ਸਭ ਦੀ ਇਹੀ ਉਮੀਦ ਆ, ਉਮੰਗ ਆ ਕਿ ਇਸ ਵਾਰੀ ਭਾਰਤੀ ਜਨਤਾ ਪਾਰਟੀ, BJP ਨੂੰ ਮੁੜ ਅੱਗੇ ਲੈ ਕੇ ਆਇਆ ਜਾਵੇ। ਵਾਰ 400 ਪਾਰ। ਵਾਹਿਗੁਰੂ ਜੀ ਕਾ ਖਾਲਸਾ। 100 ਚੋਂ 70% ਹੈ ਜੀ, ਬਾਕੀ ਕਾਫੀ ਦਿਨ ਹੈ ਹਲੇ VOTING ਨੂੰ। 100 ਚੋਂ 99% ਯੂਥ ਅਸੀਂ ਆਪਣੇ ਨਾਲ ਜੋੜ ਕੇ ਦਿਖਾਵਾਂਗੇ ਜੀ। ਔਰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਦੇਖੋ, ਪਹਿਲੇ ਦੀ ਸਰਕਾਰਾਂ ਵਾਂਗਣ ਇਹ ਆਪਣੀ ਜਿਹੜੀ ਇਹ ਸਰਕਾਰ ਹੈ ਭਾਰਤੀ ਜਨਤਾ ਪਾਰਟੀ, ਬਹੁਤ ਹੀ, ਬਹੁਤ ਹੀ ਜ਼ਿਆਦਾ ਦਿਲੋਂ ਹਰੇਕ ਗਰੀਬ ਵਰਗ ਨਾਲ ਖੜਦੇ ਆ, ਹਰੇਕ ਦਾ ਮਸਲਾ ਹੱਲ ਹੁੰਦਾ ਆ। ਜਿਵੇਂ ਕਿ ਲੈਂਟਰ ਵਾਸਤੇ, ਬਾਲਿਆਂ ਵਾਲੀ ਛੱਤ, ਲੈਂਟਰ ਵਾਸਤੇ ਪੈਸੇ, ਇਲਾਜ ਵਾਸਤੇ 5-5 ਲੱਖ ਰੁਪਈਆ, ਤੇ ਲੈਂਟਰ ਵਾਸਤੇ ਪਹਿਲੇ ਆਪਣਾ 1.5 ਲੱਖ ਰੁਪਈਆ ਸੀ ਤੇ ਹੁਣ 2.5 ਲੱਖ ਰੁਪਈਆ ਕਰਤਾ ਜੀ ਮੋਦੀ ਸਰਕਾਰ ਨੇ। ਇਸ ਵਾਰ ਮੋਦੀ ਸਰਕਾਰ ਦੀ ਜੋ ਜ਼ੁਬਾਨ ਉਹ ਸੱਚ ਕਰੂਗੇ ਪਰਮਾਤਮਾ ਜੀ। ਅਬ ਕੀ ਬਾਰ 400 ਪਾਰ, ਪੱਕੀ ਜਿੱਤ ਹੋਊਗੀ ਜੀ। ਔਰ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਬਹੁਤ ਹੀ ਜ਼ਿਆਦਾ ਸਾਰਿਆਂ ਦਾ ਸਮਰਥਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਅਨੁਰਾਗ ਸਾਹਿਬ ਹੁਣਾਂ ਦੀ ਲਓ ਬਾਈਟ।
ਸਾਨੂੰ ਵੀ ਦੇ ਦੇ ਹੁਣ, ਵਧਾਈਆਂ।
ਆਓ ਇਕੱਠੇ ਇਕੱਠੇ ਲੈ ਲਓ ਯਾਰ।
ਭਾਜੀ, ਇੱਥੇ ਇੱਕ ਗੱਡੀ ਦੇ ਫੁੱਲ ਫੁੱਲ ਲੱਗੇ ਹੋਏ ਤੇ ਗੱਡੀ ਇਨੋਵਾ ਖੜੀ ਆ ਕਾਲੀ। ਫੁੱਲ ਲੈ ਕੇ ਆਈਓ ਭਾਈ।